ਆਹ ਫਰਕ ਹੁੰਦਾ ਤਾਇਓ ਦੇ ਬਲੇਡਾਂ 'ਚ ਤੇ ਆਮ ਬਲੇਡਾਂ ਦੇ ਵਿੱਚ। ਇਹ ਗੱਲ ਮੈਨੂੰ ਅੱਜ ਪਤਾ ਲੱਗੀ, ਮੈਨੂੰ ਇੰਨਾ ਚਿਰ ਹੋ ਗਿਆ ਫਿਰਦੇ ਨੂੰ। ਆਹ ਦੇਖੋ, ਗਿਣਤੀ ਦੇ ਵਿੱਚ ਓਨੇ ਆਹ ਤਾਇਓ ਦੇ ਬਲੇਡ ਕਸੇ ਆ, ਆਹ ਗਿਣਤੀ ਦੇ ਵਿੱਚ ਓਨੇ ਸਿੰਪਲ ਬਲੇਡ ਕਸੇ ਆ।
ਹਾਂਜੀ ਹਾਂਜੀ।
ਮਤਲਬ ਬਾਈ ਇੱਕ ਵੀ ਬਲੇਡ ਵੱਧ ਨਹੀਂ ਘੱਟ ਨਹੀਂ।
60 ਬਲੇਡ ਹੀ 8 ਫੁੱਟ ਚ ਉਹਨੇ 60 ਹੀ ਨੇ।
ਹਾਂਜੀ, 8 ਜੀ ਇਹ ਆ।
8 ਜੀ।
ਆਹ ਕਿੰਨੇ ਜ਼ਿਆਦਾ ਸੰਘਣੇ ਆ, ਉਹ ਕਿੰਨੇ ਜ਼ਿਆਦਾ ਬਿਰਲੇ ਆ।
ਹਾਂਜੀ, ਇਹ ਬਲੇਡ ਦੀ ਨਾ ਲੈਂਥ ਵਧਾਈ ਹੋਈ ਹੈ ਕੰਪਨੀ ਨੇ। ਆ ਦੇਖੋ ਹੁਣ ਕਿੰਨਾ ਜ਼ਿਆਦਾ ਚੜਾਅ ਹੈ, ਘਸਦਾ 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 ਵੀ ਆਪਾਂ ਨੂੰ ਇਹ ਕੰਮ ਕਰਦਾ ਰਹੂਗਾ।
ਅੱਛਾ ਜੀ, ਹਾਂਜੀ, ਆਪਾਂ ਕਹਿ ਸਕਦੇ ਹਾਂ ਵੀ ਜਿਮ।
ਬਲੇਡ ਕਦੋਂ ਇੱਥੋਂ ਨਹੀਂ ਘਸਦੇ, ਬਲੇਡ ਇਸ ਲੋਟ ਘਸਣੇ ਸ਼ੁਰੂ ਹੁੰਦੇ ਨੇ।
ਹਾਂਜੀ ਹਾਂਜੀ
ਜਿਹੜਾ ਛੋਟਾ ਹੈ ਉਹਨੇ ਛੇਤੀ ਘਸ ਜਾਣਾ, ਕਰਦਾ ਰਗਾ ਹੋ ਜੂ ਤੇ ਆਪਣੇ ਕੰਮ ਕਰਨ ਨੂੰ ਹਟ ਜੂ, ਪੈਲੀ ਪੱਟਣ ਨੂੰ ਹਟ ਜੂ।
ਜੀ ਜੀ,
ਇਹ ਇਹਦੀ ਲੈਂਥ ਜ਼ਿਆਦਾ ਵੱਧ ਗਈ।
ਹੂੰ ਜੀ,
ਘਸਣਾ ਤਾਂ ਇੱਥੋਂ ਸ਼ੁਰੂ ਹੋਣਾ ਸਿਰੇ ਤੋਂ, ਘਸਦਿਆਂ ਘਸਦੇ ਟਾਈਮ ਲਾਊ। ਆਮ ਤੌਰ ਤੇ ਕਿ ਆਪਾਂ ਵੇਖੀ ਜਾਂਦੇ ਵੀ ਆਪਣਾ ਨਾ ਬਲੇਡ ਇੱਥੋਂ ਘਸਣਾ, ਇੱਥੋਂ ਤਾਂ ਕਦੇ ਘਸਦਾ ਹੀ ਨਹੀਂ।
ਹੂੰ। ਇੱਕ ਤੁਸੀਂ ਹੋਰ ਦੇਖੋ ਟੈਕਨੀਕਲੀ ਗੱਲ, ਇੱਕ ਟੈਕਨੀਕਲੀ ਗੱਲ ਨੂੰ ਦੇਖੋ ਕਿ ਨਾ ਇਹ ਬਲੇਡ ਦੀ ਸ਼ੇਪ ਨਾ ਥੋੜੀ ਜਿਹੀ ਅਲੱਗ ਆ, ਮਤਲਬ ਐਵੇਂ ਆ। ਜਦੋਂ ਇਹ ਧਰਤੀ ਦੇ ਵਿੱਚ ਇੱਕ ਆਮ ਬਲੇਡ ਲੱਗਦਾ ਨਾ, ਉਹ ਕੀ ਕਰਦਾ, ਉਹ ਸਾਰਾ ਲੱਗਦਾ ਐਵੇਂ ਇਕੱਠਾ ਇਕੱਠਾ ਲੱਗਦਾ।
ਹਾਂਜੀ,
ਤੇ ਜਦੋਂ ਇਕੱਠਾ ਲੱਗਦਾ, ਹੁਣ ਨੈਚੁਰਲ ਗੱਲ ਆ, ਜਦੋਂ ਇਕੱਠਾ ਵੱਜਿਆ ਤਾਂ ਟਰੈਕਟਰ ਤੇ ਇਕੱਠਾ ਲੋਡ ਆ। ਇਹ ਨਾ ਐਵੇਂ ਐਵੇਂ ਜਿਵੇਂ ਨਾ ਚੋਰ ਕੋਈ, ਮਤਲਬ ਚੋਰ ਨਹੀਂ ਕਿਸੇ ਦੀ ਜੇਬ ਚੋਂ ਪੈਸੇ ਕੱਢਦਾ ਹੁੰਦਾ ਤੇ ਉਹ ਐ ਪੋਲਾ ਜਿਹਾ ਹੱਥ ਪਾਉਂਦਾ, ਇਹ ਉਵੇਂ ਜ਼ਮੀਨ ਦੇ ਵਿੱਚ ਇੱਥੋਂ ਲੱਗਣਾ ਸਟਾਰਟ ਹੁੰਦਾ, ਐਵੇਂ ਜਾਂਦਾ।
ਇਹ ਘੁੰਮਦਾ ਹੈ, ਇਹ ਘੁੰਮ ਕੇ ਜਿਵੇਂ ਆਪਣਾ ਵਰਮ ਪਰਾਲੀ 'ਚ ਤੇ ਪਰਾਲੀ ਨੂੰ ਥੱਲੇ ਦੱਬ ਕੇ ਬਾਹਰ ਆ ਜਾਂਦਾ।
ਹਾਂ ਹਾਂ, ਇਹ ਹਾਂ, ਹੁਣ ਜਿਵੇਂ ਆਪਾਂ ਇੱਕ ਘੁਮਾ ਕੇ ਚੀਜ਼ ਨੂੰ ਧਰਤੀ ਦੇ ਅੰਦਰ ਕਰਨਾ ਹੋਵੇ, ਇੱਕ ਚੀਜ਼ ਨੂੰ ਆਪਾਂ ਸਿੱਧਾ ਧੱਕਣਾ ਹੋਵੇ, ਤਾਂ ਉਹ ਜਿਹੜੇ ਸਿੱਧੇ ਬਲੇਡ ਆ ਉਹ ਸਿੱਧੇ ਵੱਜਦੇ ਆ, ਇਹ ਐਵੇਂ ਜਾਂਦਾ।
ਇੱਕ। ਹਾਂਜੀ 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 ਹਾਂਜੀ। ਇਹ ਘੁੰਮ ਕੇ ਜਾਂਦਾ ਹੈ ਜੀ।
ਤਾਂ ਇਸ ਕਰਕੇ ਇਹਦਾ ਜਿਹੜਾ ਹੈਗਾ ਨਾ, ਇਹ ਟਰੈਕਟਰ ਤੇ ਜ਼ੋਰ ਘੱਟ ਲਵਾਉਂਦੇ ਆ,
ਘੱਟ ਜ਼ੋਰ ਤੇ ਸਫਾਈ ਜ਼ਿਆਦਾ ਖੇਤ ਦੀ, ਡੂੰਘਾਈ ਵਧਾਉਂਦੇ ਆ।
ਸਫਾਈ ਜ਼ਿਆਦਾ, ਡੂੰਘਾਈ ਵੱਧ ਜਾਂਦੀ ਆ, ਨੈਚੁਰਲ ਗੱਲ ਆ।
ਇਹ ਵਰਮੇ ਵਾਂਗੂ ਇਹਨੇ ਖੁੱਬਦੇ ਤੁਰੇ ਜਾਣਾ।
ਹਾਂ, ਤਾਂ ਇਹ ਤਾਂ ਕਰਕੇ ਜਿਹੜੇ ਤਾਇਓ ਦੇ ਬਲੇਡ ਆ ਨਾ, ਉਹ ਟੈਕਨੀਕਲੀ ਬਹੁਤ ਜ਼ਿਆਦਾ ਫਰਕ ਆ ਉਹਨਾਂ ਦਾ।
ਇੱਕ ਜਿਹੜਾ ਮਟੀਰੀਅਲ ਹੈ ਇਹ ਇਹਨਾਂ ਦਾ ਸਪੈਸ਼ਲ ਹੀ ਹੈ, ਇਹ ਡਬਲ ਚੱਲਦੇ ਨੇ,
ਹਾਂਜੀ, ਹੂੰ, ਹਾਂ, ਇਹ ਚੱਲਦੇ ਵੀ ਜ਼ਿਆਦਾ ਜੀ, ਮਤਲਬ ਰੇਟ ਤਾਂ ਵਾਪਸ ਕਰਦੇ ਆ ਨਾ ਆਪਦਾ।
ਰੇਟ 'ਚ ਵੀ ਤਾਂ ਹੀ ਡਬਲ ਨੇ। ਆਪਾਂ ਨਹੀਂ, ਰੇਟ ਤਾਂ ਜੀ ਇਹਨਾਂ ਨੇ ਤੇਲ 'ਚ ਵਾਪਸ ਕਰਨਾ ਹੈ, ਘਸਾਈ 'ਚ ਵੀ ਨਹੀਂ ਕਰਨਾ।
ਹਾਂ ਜੀ
ਜਦੋਂ ਇਹ ਟਰੈਕਟਰ ਦਾ ਲੋਡ ਘੱਟ ਲੈ ਰਹੇ ਨੇ ਤੇ ਜਿੰਨੇ ਟਾਈਮ 'ਚ ਬਲੇਡ ਘਸਣਾ ਹੈ ਓਨੇ ਟਾਈਮ 'ਚ ਉਦੋਂ ਵੱਧ ਤਾਂ ਆਪਦੇ ਪੈਸੇ ਬਚਾ ਜਾਂਦੇ ਆ।
ਜੀ, ਇਹਨਾਂ ਨੇ ਘਸਾਈ ਚ, ਭੁਨਾਈ ਚ ਤੇ ਬਿਜਾਈ ਚ, ਤਿੰਨਾਂ ਚੀਜ਼ਾਂ 'ਚ ਹੀ ਵਾਪਸ ਕਰਨੇ ਪੈਸੇ।
ਹਾਂਜੀ ਹਾਂਜੀ। ਬਚਤ ਕਰਨੀ, ਤੇਲ ਇਕੱਲੇ 'ਚ ਹੀ ਕਰ ਦੇਣੀ ਆਪਦਾ ਮੁੱਲ ਤਾਂ।
ਹਾਂ,
ਸਫਾਈ ਵੱਖਰੀ ਆ ਤੇ ਲਾਈਫ ਵੱਖਰੀ।
ਮਤਲਬ ਘਸਾਈ, ਸਫਾਈ, ਬਿਜਾਈ, ਭੁਨਾਈ, ਇਹ ਸਾਰੇ ਕਾਸੇ 'ਚ ਹੀ ਬਚਤ ਕਰ ਦੇਣੀ ਆ, ਸਾਰੇ 'ਚ ਹੀ ਬਚਤ ਕਰ ਦੇਣੀ।
ਹਾਂਜੀ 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 ਹਾਂਜੀ। ਸਾਰੇ 'ਚ ਹੀ। ਹਾਂਜੀ ਹਾਂਜੀ।
ਤੇ ਇਸ ਕਰਕੇ ਆਪਾਂ ਇਹ ਸਾਰਾ ਰੋਟਾਵੇਟਰਾਂ ਤੇ ਸੁਪਰ ਸੀਡਰਾਂ ਤੇ ਤਾਇਓ ਹੀ ਵਰਤਣਾ ਸ਼ੁਰੂ ਕਰਤਾ, ਤਾਇਓ ਹੀ ਵਰਤਣਾ ਸ਼ੁਰੂ, ਤਾਇਓ ਹੀ ਵਰਤਣਾ ਸ਼ੁਰੂ ਕਰਤਾ।
ਮਟੀਰੀਅਲ ਤਾਇਓ ਜੀ, ਇਹ 25 ਸਾਲਾਂ ਤੋਂ ਬਾਅਦ ਆਪਾਂ ਤਾਇਓ। ਹਾਂਜੀ ਹਾਂਜੀ।
ਹੁਣ ਆਪਣੇ ਇੱਕ ਨਾ ਗੱਲ ਆਪਾਂ ਕਰਦੇ ਸੀ, ਜਿਹੜੇ ਗਰਾਰੀਆਂ ਦਾ ਬੜਾ ਫਰਕ ਆ ਬਾਈ ਜੀ, ਗਰਾਰੀ ਗਰਾਰੀ ਦਾ ਬੜਾ ਫਰਕ ਆ।
ਗਰਾਰੀ ਦਾ ਜੀ ਹੁਣ ਕੁਆਲਿਟੀ ਕੰਪਨੀ ਆ ਬਹੁਤ ਸਿਰੇ ਦੀ ਕੰਪਨੀ ਆ, ਬਹੁਤ ਸੋਹਣਾ ਸਮਾਨ ਦਿੰਦੀ ਹੈ ਇਹ ਕੁਆਲਿਟੀ ਦੀ ਮੋਹਰ ਆ।
ਜੀ, ਜੀ। ਜੀ।
ਇਹ ਹੈਗਾ 20 35 28 ਦਾ ਸੈੱਟ।
ਜੀ।
ਆਮ ਆਪਾਂ ਪਹਿਲੇ ਸਾਰੇ ਹੀ 20 35 28 ਸੁਪਰ ਸੀਡਰ ਜਾ ਰਹੇ ਤੇ ਆਪਾਂ ਵੀ ਇਹੀ ਪਾ ਰਹੇ ਸੀ।
ਜੀ ਜੀ।
ਹੁਣ ਇਹ 20 35 28 ਦਾ ਸੈੱਟ ਆ। ਹੁਣ ਆਪਾਂ ਜਦੋਂ ਇਹਨੂੰ ਵੇਖਾਂਗੇ ਇਹ ਤਿੰਨ ਗਰਾਰੀਆਂ ਨੇ 20 35 28 ਦੀਆਂ।
ਜੀ, ਜੀ।
ਇਹਦੇ ਵਿੱਚ ਹੀ ਹੱਬਾਂ ਨੇ, ਕੋਨਾਂ ਵਿੱਚ ਠੋਕੀਆਂ।
ਉਹ ਕੋਨਾ ਠੋਕੀਆਂ ਹੋਈਆਂ। ਹਾਂਜੀ।
ਫਿਰ ਵੀ ਇਹਦਾ ਵਜਨ ਹੈਗਾ 10 ਕਿਲੋ 800 ਗ੍ਰਾਮ।
10 ਕਿਲੋ 800 ਗ੍ਰਾਮ।
ਹੁਣ ਉਹ ਕੁਆਲਿਟੀ ਉਹੀ ਕੰਪਨੀ ਦਾ, ਪਰ ਇਹ 21 36 28 ਦਾ,
ਹਾਂਜੀ, ਉਸੇ ਹੀ ਕੰਪਨੀ ਦਾ 21 36 28 ਦਾ ਗੇਅਰ ਹੈ।
ਹਾਂਜੀ ਹਾਂਜੀ। ਇਹਦੇ ਵਿੱਚ ਗਰਾਰੀ ਦੀ ਇੱਕ ਤਾਂ ਚੌੜਾਈ ਆ ਗਈ ਜ਼ਿਆਦਾ।
ਜੀ।
ਹੁਣ ਇਹਦਾ ਤਾਂ ਇਹਦਾ ਕੰਪੇਅਰ ਕਰਾਂਗੇ ਤੇ ਵੇਖੋ ਤੁਸੀਂ 5 mm ਚੌੜੀ ਹੈ,
ਹਾਂਜੀ।
5 mm ਦਾ ਫਰਕ ਹੈਗਾ।
ਹਾਂਜੀ।
ਇਹ ਇੱਕ ਤਾਂ ਛੇਤੀ ਮਰੇਗੀ ਨਹੀਂ, ਇੱਕ ਦੰਦੇ ਦਾ ਜਿਹੜਾ ਮੰਡੂਰ ਹੈ ਇਹ ਮੋਟਾ ਹੈ, ਇਹ ਛੋਟੇ 'ਚ, ਇਹ ਛੇਤੀ ਮਸਲਿਆ ਜਾਂਦਾ।
ਹਾਂਜੀ। ਜੀ। ਜੀ। ਜੀ।
ਦੂਜਾ ਜਦੋਂ ਆਪਾਂ ਇਹਨਾਂ ਨੂੰ ਦੇਖਦੇ ਹਾਂ ਵਜਨ, ਤਿੰਨ ਹੀ ਉਹ ਰੱਖ ਲਈਆਂ, ਇੱਕ ਇੱਕ ਗੇਅਰ ਦੀਆਂ ਤਿੰਨ ਹੀ ਇਹ ਰੱਖ ਲਈਆਂ,
ਜੀ। ਇਹਨਾਂ ਦੇ ਵਿੱਚ ਕੋਨਾਂ ਨਹੀਂ ਠੋਕੀਆਂ।
ਉਹਨਾਂ ਨਹੀਂ ਠੋਕੀਆਂ, ਇਹ ਫਿਰ ਵੀ 15 ਕਿਲੋ 800 ਗ੍ਰਾਮ, 200 ਗ੍ਰਾਮ ਹੋ ਗਿਆ।
ਇਹਦਾ ਮਤਲਬ ਇਹ 5 ਕਿਲੋ ਤਕਰੀਬਨ ਭਾਰੀਆਂ ਜੇ ਕੋਨਾਂ ਠੋਕਣੀਆਂ ਹੋਣ।
ਹਾਂਜੀ ਹਾਂਜੀ, 5 ਕਿਲੋ ਉਹਦੇ ਨਾਲੋਂ ਗੇਅਰ ਵੱਡਾ ਭਾਰੀ ਹੈ, ਚੌੜਾ ਵੀ ਹੈ ਤੇ ਮਜ਼ਬੂਤ ਵੀ ਹੈ।
ਹਾਂ, ਹੂੰ,
ਇਹਦੀ ਜਿਹੜੀ ਆ ਦੰਦੇ ਦੀ ਨਾ ਪਿੱਚ ਮੋਟੀ ਹੈ, ਇਹ ਛੋਟੀ ਮਡੂਰ ਦੇ ਨੇ।
ਹੂੰ ਹੂੰ।
ਫਿਰ ਜਿਹੜੀ ਆਪਣੀ ਸੀਲ ਆ 21 36 28 ਦੇ ਵਿੱਚ ਆਪਾਂ ਪਾਉਣੇ ਮਕੈਨੀਕਲ।
ਜੀ, ਜੀ।
ਇੰਡੀਆ 'ਚ ਸਭ ਤੋਂ ਸਿਰੇ ਦੀ ਸੀਲ ਇਹੀ ਕੰਪਨੀ ਆ।
ਜੀ, ਸਭ ਤੋਂ ਟੌਪ ਇਹ ਆ।
ਇੱਕ ਇਹ ਨਹੀਂ, ਆਪਾਂ ਹੁਣ ਪਹਿਲੀ ਵਾਰ ਵੀਡੀਓ ਵਰਕਸ਼ਾਪ ਤੇ ਪਾਉਣ ਲੱਗੇ ਹਾਂ, ਇਸ ਤੋਂ ਪਹਿਲਾਂ ਆਪਾਂ ਜਿੰਨੀਆਂ ਪਾਈਆਂ ਖੇਤਾਂ 'ਚ ਪਾਈਆਂ, ਅੱਜ ਸਮਾਂ ਨਹੀਂ, ਇਸ ਕਰਕੇ ਆਪਾਂ ਇੱਥੇ ਪਾ ਰਹੇ ਹਾਂ।
ਕੰਮ ਕਰਦੇ ਤੋਂ ਪਾਈਆਂ। ਜੀ। ਜੀ।
ਆਪਾਂ ਲਿਖ ਕੇ ਦਿੰਦੇ ਹਾਂ, ਜਿਹੜਾ ਵੀ ਫਾਰਮਰ ਆਪਣੇ ਸਾਈ ਕਰਦਾ ਨਾ ਆਰਡਰ ਬੁੱਕ ਦੇ ਉੱਤੇ ਵੀ ਅਸੀਂ ਮਾਲ ਤੂੰ ਕਿਹੜਾ ਲੈ ਰਹੇ ਹਾਂ, ਲਿਖ ਕੇ ਦਿੰਦੇ ਹਾਂ ਮਕੈਨੀਕਲ ਸੀਲ ਇਸ ਕੰਪਨੀ ਦੀ।
ਜੀ, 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 ਜੀ।
ਸਾਲ ਬਾਅਦ 2 ਸਾਲ ਬਾਅਦ ਖੋਲੇ ਫਾਰਮਰ, ਉਹਨੂੰ ਇਹ ਚੀਜ਼ ਨਾ ਮਿਲੇ ਤੇ ਟੋਟਲ ਐਪਲੀਮੈਂਟ ਦੇ ਪੈਸੇ ਵਾਪਸ।
ਹੂੰ, ਖੁੱਲਿਆ ਖਲਾਇਆ ਕੁਲਜੀਤ ਦਾ, BBC ਵਾਲਿਆਂ ਦਾ ਖੁੱਲਾ ਖਲਾਇਆ
ਹਾਂਜੀ ਹਾਂਜੀ, ਜੇ ਇਹ ਕੰਪਨੀ ਦਾ ਸਮਾਨ ਨਾ ਨਿਕਲੇ ਤਾਂ,
ਹਾਂ, ਜੋ ਕਿਉਂਕਿ ਦੇਖੋ ਜਿਹੜਾ ਬਲੇਡ ਆ ਉਹ ਦਿਸਦਾ, ਆਹ ਚੀਜ਼ ਦਿਸਦੀ ਆ, ਪਾਊਡਰ ਕੋਟਿੰਗ ਦਿਸਦੀ ਆ, ਅੰਦਰ ਦਿਸਦਾ ਨਹੀਂ, ਤੇ ਸਾਰੀ ਸਿਸਟਮ ਅੰਦਰ ਹੀ ਹੁੰਦਾ, ਕਾਸਟ ਕਟਿੰਗ।
ਜੋ ਆਪਾਂ ਕਹਿ ਰਹੇ ਹਾਂ। ਹਾਂਜੀ ਹਾਂਜੀ, ਵਿੱਚ ਹਾਂਜੀ ਵਿੱਚ ਪਿਆ ਦਿਸਦਾ ਕੁਛ ਨਹੀਂ। ਹਾਂਜੀ ਹਾਂਜੀ, ਹੁਣ ਆਪਾਂ ਗਰਾਰੀ ਤਾਂ ਵੀਡੀਓ 'ਤੇ ਦਿਖਾ ਦਈਏ, ਪਾ ਦਈਏ, ਚੱਲਣਾ ਇਹਨੇ ਵੀ, ਚੱਲਣਾ ਉਹਨੇ ਵੀ, ਪਰ ਸਾਲ ਬਾਅਦ 2 ਸਾਲ ਬਾਅਦ ਫਾਰਮਰ ਨੂੰ ਕਿਤੇ ਕੋਈ ਪ੍ਰੋਬਲਮ ਆਈ, ਖੋਲ੍ਹਿਆ ਤੇ ਆਪਾਂ ਲਿਖ ਕੇ ਦਿੱਤਾ ਇਹ ਸਮਾਨ ਪਾਇਆ ਹੋਵੇ ਆ, ਤੇ ਆਪਾਂ ਟੋਟਲ ਮਸ਼ੀਨ ਦੇ ਦੇਣਦਾਰ ਆ।
ਹੂੰ। ਜੀ। ਹੂੰ ਹੂੰ, ਜੀ, ਵਾਹ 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 ਵਾਹ।
ਕੋਈ ਵੀ ਫਾਰਮਰ ਚੈਕਿੰਗ ਕਰਨ ਵਾਸਤੇ ਚੈੱਕ ਕਰ ਸਕਦਾ। ਇਹ ਉਹਦੇ 'ਚ ਮਕੈਨੀਕਲ ਸੀਲਾਂ ਨੇ,
ਹੂੰ, ਇਹ
ਆਮ ਇਹ ਹੁੰਦੀ ਹੈ ਜੀ।
ਇਹ 300-400 ਵਾਲੀ ਹੈ।
ਹਾਂਜੀ ਹਾਂਜੀ
ਹੂੰ, ਤੇ ਆਹ 2-3 ਹਜ਼ਾਰ ਵਾਲਾ ਜੁਗਾੜ ਆ ਮੇਰੇ ਹਿਸਾਬ ਨਾਲ।
ਹਾਂਜੀ ਹਾਂਜੀ ਹਾਂਜੀ
ਹਾਂ, ਕਿੰਨਾ ਫਰਕ ਆ ਇੱਥੇ ਕੋਸਟ ਦਾ ਫਰਕ ਪੈਂਦਾ। ਇੱਕ ਯਾਰ ਬਾਈ ਕੁਲਜੀਤ ਹੋਰ ਫਰਕ ਬਹੁਤ ਪੈਂਦਾ ਯਾਰ, ਇਹ ਬਹੁਤ ਵਾਰ ਕ੍ਰੋਸ ਗਰਮ ਬਹੁਤ ਹੁੰਦੇ ਆ ਯਾਰ ਟਰੈਕਟਰਾਂ ਦੇ ਗੇਅਰ ਤਾਂ ਗਰਮ ਹੁੰਦੇ ਆ ਬਹੁਤ, ਜਿਹੜੇ ਨਰਮ ਗੇਅਰ ਆ ਕ੍ਰੋਸ ਗਰਮ ਬਹੁਤ ਹੋਣ ਲੱਗ ਜਾਂਦਾ।
ਹਾਂਜੀ ਹਾਂਜੀ। ਕ੍ਰੋਸ ਨਾ ਜਦੋਂ ਆਪਾਂ ਡੂੰਘਾਈ ਲੈਣੀ ਹੁੰਦੀ ਆ, ਥੋੜੀ ਫਾਰਮਰ ਟੌਪਲਿੰਗ ਟਾਈਟ ਕਰਦਾ ਤੇ ਕ੍ਰੋਸ ਨੂੰ ਹੋਰ ਬੈਂਡ ਪੈ ਜਾਂਦਾ।
ਜੀ। ਹਾਂਜੀ। ਹਾਂਜੀ।
ਅੱਜ ਕੱਲ੍ਹ ਸਾਰਿਆਂ ਟਰੈਕਟਰਾਂ ਦੇ ਟਾਇਰ ਉੱਚੇ ਆ ਗਏ, 16 ਦੇ ਫਾਰਮਰ 17 ਦੇ ਪਵਾਈ ਜਾਂਦੇ ਆ।
ਜੀ।
ਜਿਵੇਂ ਜ਼ਿਆਦਾਤਰ ਹੋਲੈਂਡ ਆ ਗਏ, ਹੋਲੈਂਡ ਦਾ ਵੈਸੇ ਹੀ ਉੱਚਾ ਹੈ ਪੀਟੀਓ, ਉਹ ਉਹਦੇ ਕਰਕੇ ਉਹਨੂੰ ਜ਼ਿਆਦਾ ਜ਼ੋਰ ਪੈਂਦਾ।
ਹਾਂਜੀ ਜੀ।
ਇਹ ਆਪਣਾ 21 36 28 ਦਾ ਗੇਅਰ ਲਾ ਰਹੇ ਆ, ਇਸ ਵਾਸਤੇ ਲਾ ਰਹੇ ਆ, ਉਹਦਾ 2 ਇੰਚ ਗੇਅਰ ਉੱਚਾ ਹੈ।
ਜੀ, ਗੇਅਰ ਹੀ ਉੱਚਾ ਆ ਗਿਆ, ਤਾਂ ਆ ਗਿਆ।
21 36 28 ਦਾ। ਪਹਿਲਾਂ ਟਾਇਰ ਹੁੰਦੇ ਸੀ 13 ਦੇ, 14 ਦੇ, ਹੁਣ ਸਾਰੇ 16 ਦੇ, 16 ਵਾਲੇ 17 ਦੇ ਪਾਈ ਜਾਂਦੇ ਆ, 14 ਵਾਲਾ 15 ਦਾ ਪਾਈ ਜਾਂਦਾ।
ਹਾਂਜੀ, ਹੁਣ ਆ ਗਏ 16 18। ਹਾਂਜੀ ਜੀ।
ਟਰੈਕਟਰਾਂ ਦੀ ਵੈਸੇ ਹਾਈਟ ਵੱਧ ਗਈ, ਉਸ ਕਰਕੇ ਕ੍ਰੋਸਾਂ ਨੂੰ ਦਿੱਕਤ ਆਉਂਦੀ ਸੀ।
ਜੀ,
ਆਪਾਂ ਉਹਦੇ 'ਚੋਂ 21 36 28 ਹੁਣ ਲਾਤਾ ਸਾਰਾ, ਉਹਦੀ ਹਾਈਟ ਵੱਧ ਗਈ।
ਗੇਅਰ ਹੀ ਵੱਡਾ ਕਰਤਾ ਤੇ ਜਦੋਂ ਕ੍ਰਾਸ ਸਿੱਧਾ ਹੋ ਗਿਆ ਤੇ ਕ੍ਰਾਸ ਗਰਮ ਹੋਣੋਂ ਹਟ ਗਿਆ।
ਹਾਂਜੀ ਹਾਂਜੀ। ਹੁਣ ਜਿੰਨਾ ਕਿ ਆਪਣਾ ਹੁੰਦਾ, ਇਹ ਹੁੰਦਾ ਓਂਕਾਰ ਦਾ।
ਜੀ
ਓਂਕਾਰ ਦੇ ਗੇਅਰ ਵਿੱਚ ਤੁਸੀਂ ਡਰਾਈਵਰ ਬਦਲੀ ਜਾਓ, ਤੇਲ ਪਾਈ ਜਾਓ, 25 ਘੰਟੇ 30 ਘੰਟੇ ਲਗਾਤਾਰ ਚਲਾਓਗੇ, ਇਹਨੇ ਗਰਮ ਨਹੀਂ ਹੋਣਾ।
ਜੀ। ਇਹ ਓਂਕਾਰ ਵਾਲੇ ਉਹ ਜਿਹੜੇ ਪ੍ਰੀਤ ਆਪਾਂ ਜਾ ਕੇ ਆਏ ਸੀ ਨਾ ਫੈਕਟਰੀ 'ਚ। ਇੱਕ ਚੀਜ਼ ਹੋਰ ਦੇਖੋ, ਇਸ ਟੈਕਨੀਕਲ ਨੂੰ ਇੱਕ ਹੋਰ ਤਰੀਕੇ ਨਾਲ ਦੇਖਿਓ। ਅੱਗੇ ਆਪਾਂ ਨੂੰ ਡੂੰਘਾਈ ਲੈਣ ਵਾਸਤੇ ਆਹ ਡੰਡਾ ਢਿੱਲਾ ਕਰਨਾ ਪੈਂਦਾ ਸੀ ਤੇ ਇਹੀ ਡੰਡਾ ਸੁਪਰ ਸੀਡਰ ਨੂੰ ਖੁਭਾਉਣ ਵਾਸਤੇ ਕੱਸਣਾ ਪੈਂਦਾ ਸੀ ਵੀ ਥੱਲੇ ਡਿੱਗ ਪਏ, ਹਨਾ ਜੀ।
ਹਾਂਜੀ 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 ਹਾਂਜੀ।
ਜਦੋਂ ਆਪਾਂ ਕੀ ਕਰਦੇ ਸੀ ਵੀ ਡੰਡੇ ਨੂੰ ਕੱਸ ਦਿੰਦੇ ਸੀ ਬਹੁਤ ਜ਼ਿਆਦਾ ਤਾਂ ਆਪਣਾ ਉਹ ਕਰਨ ਲੱਗ ਜਾਂਦਾ ਸੀ, ਕ੍ਰਾਸ ਨੂੰ ਪ੍ਰੋਬਲਮ ਆਉਂਦੀ ਸੀਗੀ।
ਇਹਨੂੰ ਜੋ ਹਾਂਜੀ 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 ਹਾਂਜੀ।
ਜੇ ਆਪਾਂ ਡੰਡਾ ਢਿੱਲਾ ਕਰਦੇ ਸੀ ਤੇ ਡੰਡਾ ਸੂਤਿਆ ਜਾਣ ਦੀ ਵੀ ਪ੍ਰੋਬਲਮ ਆਉਂਦੀ ਹੈ ਤੇ ਸੁਪਰ ਸੀਡਰ ਦਾ ਭਾਰ ਪਿੱਛੇ ਚਲਾ ਜਾਂਦਾ, ਚੱਕਿਆ ਵੀ ਨਹੀਂ ਜਾਂਦਾ ਸੁਪਰ ਸੀਡਰ, ਲੱਗਦਾ ਘੱਟ ਆ।
ਚੱਕਿਆ ਵੀ ਨਹੀਂ ਜਾਂਦਾ, ਫਿਰ ਲੱਗਦਾ ਘੱਟ ਆ।
ਤੇ ਉਹਦਾ ਹੱਲ ਕੀ ਕੀਤਾ?
ਹੁਣ ਆਪਾਂ ਉਹਦੇ ਵਾਸਤੇ ਵੀ ਆਪਾਂ ਜਿਹੜੇ ਇਹ ਟਰੈਕਟਰ ਦੇ ਡੰਡੇ ਨਾਲ ਤਾਂ ਆਪਾਂ ਕਰਨਾ ਹੈ ਰੋਟਾਵੇਟਰ ਸੈੱਟ।
ਹਾਂਜੀ
ਆਪਣਾ ਰੋਟਾਵੇਟਰ ਅੱਡ ਚੱਲਣਾ, ਮਸ਼ੀਨ ਅੱਡ ਚੱਲਣੀ ਹੈ, ਉਹ ਅਲੱਗ ਹੈ।
ਜੀ, ਮਸ਼ੀਨ ਪਿੱਛੇ ਅਲੱਗ ਚੱਲਣੀ ਹੈ, ਮਸ਼ੀਨ ਦਾ ਇਹਦੇ ਨਾਲ ਤਾਲੁਕ ਨਹੀਂਗਾ ਜੀ।
ਇਹਨੂੰ ਆਪਾਂ ਸੈੱਟ ਕਰੋ ਟਰੈਕਟਰ ਦੇ ਤੇ ਖੇਤ ਦੇ ਮੁਤਾਬਕ।
ਹਾਂਜੀ
ਮਸ਼ੀਨ ਸੈੱਟ ਹੋਣੀ ਹੈ ਆਪਣੇ ਖੇਤ ਦੇ ਵੱਤਰ ਮੁਤਾਬਕ।
ਹਾਂਜੀ ਜੀ
ਜੇ ਵੱਤਰ ਗਿੱਲਾ ਹੈ ਤੇ ਆਪਾਂ ਉੱਪਰ ਉੱਪਰ ਬਿਜਾਈ ਕਰਨੀ ਹੈ, ਤੇ ਇਹਨੂੰ ਖੋਲ ਲਓ, ਇਹਨੂੰ ਟਾਈਟ ਕਰਾਂਗੇ ਆਪਾਂ।
ਜੀ ਜੀ।
ਇੱਕ ਮਿੰਟ, ਲੌਕ ਲੱਗ ਗਿਆ।
ਹਾਂਜੀ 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 ਜੀ।
ਐਵੇਂ ਪਿੱਛੋਂ ਉੱਠਦਾ ਜਾਏਗਾ। ਜਿੰਨਾ ਮਸ਼ੀਨ ਠਾਉਣੀ ਆਪੇ ਇਕੱਲੀ ਮਸ਼ੀਨ ਠਾਵਾਂਗੇ
ਜੀ। ਤੇ ਇਹਨੂੰ ਆਪਾਂ ਦੋਨੇ ਪਾਸੇ ਲਾਤਾ।
ਦੋਨੇ ਪਾਸੇ। ਤੇ ਜਦੋਂ ਆਪਾਂ ਇਹਨੂੰ ਵੱਤਰ ਖੁਸ਼ਕ ਆ ਗਿਆ, ਡੂੰਘਾ ਬੀਜਣਾ, ਇਹਨੂੰ ਆਪਾਂ ਖੋਲ ਦਿਆਂਗੇ, ਐਵੇਂ ਡਾਊਨ ਹੋ ਜੂ।
ਜੀ ਜੀ ਜੀ। ਹੂੰ।
ਕੋਈ ਨਟ ਨਹੀਂ ਚੱਕਣ ਖੋਲਣਾ, ਕੋਈ ਚਾਬੀ ਨਹੀਂ।
ਜੀ
ਹੁਣ ਸਾਰੇ ਖੇਤਾਂ ਵਿੱਚ ਆਪਾਂ ਇੱਕੋ ਲੈਵਲ ਤੇ ਬਿਜਾਈ ਨਹੀਂ ਕਰ ਸਕਦੇ। ਹੁਣ ਇੱਕ ਮਸ਼ੀਨ ਨੇ ਸੀਜ਼ਨ 'ਚ 200 ਕਿੱਲਾ ਬੀਜਣਾ ਜਾਂ 250 ਕਿੱਲਾ ਬੀਜਣਾ, ਤੇ 250 ਇੱਕੋ ਵੱਤਰ ਨਹੀਂ ਮਿਲੇਗਾ।
ਜੀ ਜੀ ਜੀ। ਇੱਕ ਪ੍ਰੋਬਲਮ ਹੋਰ ਆਉਂਦੀ ਸੀ ਸੁਪਰ ਸੀਡਰਾਂ ਦੇ ਵਿੱਚ ਬਾਈ।
ਹਾਂਜੀ ਹਾਂਜੀ
ਸੁਪਰ ਸੀਡਰ ਨਾ ਬਿਜਾਈ ਦੇ ਵੇਲੇ ਟੱਪੇ ਖੁਸ਼ਕ ਥਾਂ, ਲੋਕ ਕਹਿੰਦੇ ਖੁਸ਼ਕ ਪੈਲੀ ਚ ਸੁਪਰ ਸੀਡਰ ਨਾ ਬੀਜੋ ਹੀ ਨਾ ਯਾਰ, ਵੀ ਤੁਹਾਡੀ ਹਰੀ ਨਹੀਂ ਹੋਣੀ ਕਣਕ, ਹਨਾ।
ਹਾਂਜੀ ਹਾਂਜੀ ਹਾਂਜੀ। ਹਰੀ ਨਹੀਂ ਹੋਣੀ।
ਲੋਕਾਂ ਨੇ ਪਾਣੀ ਲਾ ਲਾ ਕੇ ਵੀ ਛਿੱਟੇ ਦਿੱਤੇ ਆ।
ਹਾਂਜੀ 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 ਹਾਂਜੀ।
ਪਰ ਮਤਲਬ ਤੁਸੀਂ ਇਹ ਗੱਲ ਕਿਵੇਂ ਕਲੇਮ ਕਰਦੇ ਵੀ ਤੁਹਾਡੇ ਵਾਲਾ ਜਿਹੜਾ ਹੈਗਾ ਉਹ ਸਹੀ ਬੱਤਰ ਤੇ ਵੀ ਹਰਾ ਕਰੂਗਾ?
ਆਪਣੇ ਤੁਸੀਂ ਦੇਖੋ, ਥੱਲੋਂ ਤਵੇ ਖੁੱਲੇ ਨੇ ਜਿੱਥੋਂ ਬੀਜ ਡਿੱਗਣਾ।
ਹਾਂਜੀ ਹਾਂਜੀ ਹਾਂਜੀ
ਇਹ ਜਿੰਨਾ ਤਵਾ ਤੁਹਾਡਾ ਜੇ 2 ਇੰਚ ਮਿੱਟੀ 'ਚ ਜਾ ਰਿਹਾ ਤੇ ਤੁਹਾਡਾ ਸਾਰਾ ਬੀਜ 2 ਇੰਚ ਹੀ ਡੂੰਘਾ ਜਾ ਰਿਹਾ।
ਜੀ। ਥੱਲੇ ਮਤਲਬ ਮੇਰੇ ਇੱਥੇ ਹੀ ਦਾਣੇ ਡਿੱਗਣੇ ਆ, ਇੱਥੇ ਹੀ।
ਥੱਲੇ ਥੱਲੇ ਵੇਖੋ ਤੁਸੀਂ, ਉਂਗਲ ਪੈ ਜਾਣੀ ਹੈ,
ਇਹ ਆਮ ਤੌਰ ਤੇ ਕਈ ਵਾਰੀ ਤਵਾ ਇੱਥੇ ਖੁੱਲਦਾ।
ਪਿੱਛੋਂ ਆ ਕੇ ਖੁੱਲਦਾ ਹੈ।
ਹਾਂ
ਆਪਣੇ ਅੱਗੋਂ ਭਿੜੇ ਹੋਏ ਨੇ, ਸਾਹਮਣੇ ਤੋਂ।
ਤਵਾ ਮੂਹਰੋਂ ਭਿੜਿਆ ਹੋਇਆ ਤਵਾ ਸਹੀ ਜਗ੍ਹਾ ਤੇ ਜਾ ਕੇ ਖੁੱਲਦਾ, ਮਤਲਬ ਜਿੰਨੀ ਡੂੰਘਾਈ ਤੇ ਤਵਾ ਜਾਂਦਾ ਉਨੀ ਡੂੰਘਾਈ ਤੇ ਦਾਣਾ ਤੇ ਰੇਹ ਸਿੱਟ ਕੇ ਆਉਂਦਾ।
ਓਨੀ ਡੂੰਘਾਈ ਤੇ।
ਇੱਕ ਯਾਰ ਪੰਗਾ ਹੋਰ ਪੈਂਦਾ ਸੀ।
ਹਾਂਜੀ ਹਾਂਜੀ।
ਉਹ ਪੁੱਤ ਦਾ ਇੱਥੇ ਰੇਹ ਜੰਮ ਜਾਂਦਾ ਗਿੱਲਾ ਹੋ ਕੇ ਤਵਿਆਂ ਦੇ ਵਿੱਚ।
ਉਹ ਤਾਂ ਹੀ ਜੰਮਦਾ ਨਾ, ਥੱਲੇ ਆਪਣਾ ਬੰਦ ਆ ਗਿਆ।
ਹਾਂਜੀ।
ਉੱਥੇ ਰੇਹ ਤੇ ਵੀ ਡਿੱਗ ਪਿਆ, ਜ਼ਮੀਨ ਠੰਡੀ, ਰਾਤ ਨੂੰ ਕਣਕ ਬੀਜ ਰਹੇ ਆਪਾਂ।
ਜੀ।
ਉਹ ਤਵਾ ਠੰਡਾ ਹੋਣ ਕਰਕੇ ਡੀਏਪੀ ਨਾਲ ਚਿਪ ਜਾਂਦੀ।
ਜੀ।
ਉਹ ਚਿਪ ਕੇ ਜਦੋਂ ਤਵਾ ਘੁੰਮਦਾ, ਉੱਪਰ ਆ ਕੇ ਡਿੱਗਦਾ ਬੀਜ।
ਜੀ, ਹਾਂਜੀ ਹਾਂਜੀ।
ਆਪਾਂ ਸੁਪਰ ਸੀਡਰ ਦੇ ਮਗਰ ਚੱਲਦੇ ਆਂ ਤੇ ਆਪਾਂ ਨੂੰ ਮਗਰ ਦਾਣੇ ਉੱਪਰ ਪਏ ਦਿਸਦੇ ਆ, ਇਹਦੇ ਨਹੀਂ ਦਿਸਣਗੇ ਇਹਦੇ।
ਹਾਂ, ਹਾਂ। ਇਹਦੇ ਵਿੱਚ ਸਾਫ਼ ਕਰਨ ਵਾਲਾ ਅਲੱਗ ਤੋਂ ਲਾਤਾ।
ਹਾਂਜੀ, ਉਹ ਵੀ ਅੰਦਰ ਹੀ ਅੰਦਰੋਂ ਸਫਾਈ ਵੀ ਕਰੇਗਾ ਤੇ ਦਾਣਾ ਵੀ ਨਹੀਂ ਡਿੱਗੇਗਾ।
ਜੀ, ਆਹ ਦੇਖੀ ਪ੍ਰੀਤ, ਇੱਧਰ ਚਾਬੀ ਲੈ ਕੇ ਆ ਗਿਆ ਬਾਈ। ਹਾਂ, ਤੇ ਇੱਕ ਬਾਈ ਜੀ,
ਇਹ ਕਹਿੰਦੀ ਜਦੋਂ ਆਪਣੇ ਗਿੱਲੀ ਜ਼ਮੀਨ ਹੁੰਦੀ ਹੈ, ਡੂੰਘਾ ਬੀਜਦੇ ਆ ਜਾਂ ਕਿਵੇਂ, ਆਪਣੀ ਤਵੇ ਮਿੱਟੀ ਚੱਕਦੇ ਆ।
ਹਾਂਜੀ।
ਆਪਣਾ ਇੱਕ ਤਵਾ ਅੱਗੇ, ਨਾਲ ਦਾ ਪਿੱਛੇ, ਫਿਰ ਅੱਗੇ, ਫਿਰ ਪਿੱਛੇ।
ਹਾਂਜੀ, ਜੀ, ਜੀ, ਹਾਂ।
ਜਿਵੇਂ ਜ਼ੀਰੋ ਡਰਿਲ ਬਣੀ ਆ ਪਰਾਲੀ 'ਚ ਚੱਲਣ ਵਾਸਤੇ,
ਉਹ ਕੀ ਹੋ ਜਾਂਦਾ ਸੀ, ਉਹ ਤਵਿਆਂ ਦੇ ਵਿਚਾਲੇ ਮਿੱਟੀ ਇਕੱਠੀ ਹੋ ਜਾਂਦੀ, ਉਹ ਐ ਗੁੱਛੇ ਜਿਹੇ ਬਣਨ ਲੱਗ ਜਾਂਦੀ।
ਗੁੱਛੇ ਜੇ ਭਰ ਭਰ ਚੱਕਦੇ ਆ, ਉਹ ਖੁੱਭਦਾ ਨਹੀਂ।
ਹਾਂ, ਹਾਂਜੀ।
ਸਾਰੇ ਇੱਕੋ ਥਾਂ ਤੇ ਹੋਣ ਕਰਕੇ ਪਰਾਲੀ 'ਚ ਨਹੀਂ ਖੁੱਭਦੇ। ਇਹ ਹੁਣ ਅੱਧਾ ਇਹ ਪਹਿਲਾਂ ਚੱਲ ਰਿਹਾ, ਪਿੱਛੇ ਚੱਲ ਰਿਹਾ, ਇਹਨਾਂ ਨੂੰ ਪ੍ਰੋਬਲਮ ਨਹੀਂ।
ਹੂੰ। ਜੀ
ਪਹਿਲਾਂ ਅੱਧੇ ਲੱਗ ਰਹੇ ਨੇ, ਫਿਰ ਪਿਛਲੇ ਖੁੱਭ ਰਹੇ ਨੇ।
ਜੀ। ਤੇ ਇੱਧਰ ਗੇਅਰ ਲਾਉਣਾ ਹੀ ਭੁੱਲ ਗਏ ਬਾਈ, ਇੱਧਰ ਗੇਅਰ ਹੀ ਨਹੀਂ ਕੱਸਿਆ।
ਇਹ ਨਾ ਜੀ ਗੇਅਰ ਆਪਾਂ ਭੁੱਲੇ ਨਹੀਂ, ਆਪਾਂ ਗੇਅਰ ਲਾ ਰਹੇ ਹਾਂ ਪਰਲੀ ਸਾਈਡ।
ਇਹ ਇੱਧਰ ਇਹ ਵੱਟ 'ਚ ਨਹੀਂ ਵੱਜਦਾ, ਵੱਟ 'ਚ ਵੱਜਦਾ ਸੀ ਅੱਗੇ।
ਜਿਹੜਾ ਇੱਧਰ ਗੇਅਰ ਲਾ ਦਿੰਨੇ ਆ, ਵੱਟ ਉਹ ਵੱਟ 'ਚ ਵੱਜਦਾ, ਥੱਲੇ ਆ ਜਾਂਦੀ ਪਰਾਲੀ।
ਹਾਂਜੀ।
ਉਹ ਪਰਾਲੀ ਲੱਗ ਕੇ ਐਂ ਤੁਰੀ ਜਾਂਦੀ ਨਾਲ ਨਾਲ।
ਜੀ
ਜਦੋਂ ਪਰਾਲੀ ਲੱਗ ਗਈ, ਉਹ ਉੱਚਾ ਉੱਠ ਜਾਣਾ, ਵਿਚਾਲੋਂ ਫਿਰ ਆਪਣੀ ਬਿਜਾਈ ਨਹੀਂ ਹੁੰਦੀ,
ਜੀ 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 ਜੀ। ਮਤਲਬ ਸਾਈਡਾਂ ਵਾਲਾ ਘੇਰਾ ਹਮੇਸ਼ਾ ਖਰਾਬ ਹੋ ਜਾਂਦਾ ਸੀ।
ਖਰਾਬ ਹੋ ਜਾਂਦਾ ਸੀ।
ਜੀ
ਇਹ ਆਪਣੇ ਤਵੇ ਨੇ ਅੱਧੀ ਵੱਟ ਵੱਢਦੇ ਤੁਰੇ ਜਾਣਾ।
ਜੀ।
ਹੁਣ ਆਪਣਾ ਝੋਨਾ ਬੀਜਦੇ ਆ, ਵੱਟਾਂ ਲਿੱਪੀਆਂ ਹੁੰਦੀਆਂ, ਵੱਟਾਂ ਹੁੰਦੀਆਂ ਚੌੜੀਆਂ 2-2 ਫੁੱਟ ਦੀਆਂ, ਕਰਚਾ ਖੜਾ ਹੁੰਦਾ ਤੇ ਲੇਬਰ ਆਪਣੇ ਕੋਲ ਹੁੰਦੀ ਨਹੀਂ ਵੱਢਣ ਵਾਸਤੇ।
ਹੂੰ। ਵੱਟ ਦੇ ਨਾਲ ਇੱਕ ਕਰਚਾ ਵੀ ਖੜਾ ਹੁੰਦਾ। ਜੀ।
ਇਹ ਤਵੇ ਨੇ ਅੱਧਾ ਵੱਢਦੇ ਤੁਰੇ ਜਾਣਾ ਬੈੱਡ ਨੂੰ,
ਹੂੰ।
ਜੇ ਵੱਟ ਛੋਟੀ ਹੋ ਜੂ ਨਾਲ ਹੀ ਉਹਦੇ 'ਚ ਬਿਜਾਈ ਕਰਦਾ ਜਾਊਗਾ।
ਮਤਲਬ ਨਾ ਅਕਸਰ ਕੀ ਹੁੰਦਾ ਕਿ ਰਾਹਾਂ ਦੇ ਨਾਲ ਤਾਂ ਆਮ ਤੌਰ ਤੇ ਨਾ ਢਲਿਆ ਹੁੰਦਾ ਬਾਣ, ਮੀਂਹਾਂ ਦੇ ਨਾਲ ਢਲਿਆ ਹੁੰਦਾ, ਤੇ ਉਹ ਨਾ ਸੁਪਰ ਸੀਡਰ ਐ ਹੋ ਜਾਂਦਾ, ਉਹ ਅੱਧੇ ਸੁਪਰ ਸੀਡਰ ਦਾ ਪਹਿਲਾ ਗੇੜਾ ਹਰਾ ਹੀ ਨਹੀਂ ਹੁੰਦਾ, ਹਨਾ?
ਹਾਂਜੀ, ਮੀਂਹਾਂ ਨਾਲ ਟੇਢਾ ਚੱਲਦਾ ਜੀ ਉਹ। ਹਾਂਜੀ ਹਾਂਜੀ। ਇਹਦੇ ਵਾਸਤੇ ਆਪਾਂ ਇਹ ਗੇਅਰ ਹੀ ਪਰਾਂ ਲਾ ਰਹੇ ਹਾਂ।
ਹਾਂ ਜੀ।
ਇੱਕ ਗੇਅਰ ਨੂੰ ਤਾਂ ਬਚਾਉਣਾ ਹੈ, ਦੂਜਾ ਵੀ ਆਪੇ ਬਾਜੂ।
ਦੂਜਾ ਇੱਧਰ ਹੁਣ ਆਪਾਂ ਗੇਅਰ ਦੀ ਟੈਨਸ਼ਨ ਇੱਧਰ ਚੱਕਰ ਵਾਲੇ ਪਾਸੇ ਹੀ ਕਰਤੀ, ਕਿਉਂਕਿ ਡਰਾਈਵਰ ਨੇ ਇੱਧਰ ਤਾਂ ਚੱਕਰ ਦਾ ਵੀ ਧਿਆਨ ਰੱਖਣਾ, ਇਹਦਾ ਵੀ ਧਿਆਨ ਰੱਖਣਾ।
ਹਾਂਜੀ ਹਾਂਜੀ ਹਾਂਜੀ।
ਆ ਗੇਅਰ।
ਚੱਕਰ ਦਾ ਵੀ ਤੁਸੀਂ ਉਹ ਆਪਣਾ ਪੁੱਤ ਗੇਅਰ ਚੱਕ ਕੇ ਲਿਆਓ ਉਥੋਂ ਛੋਟਾ, ਤੁਹਾਨੂੰ ਗੇਅਰ ਦਿਖਾਉਣੇ ਆ।
ਜੀ ਜੀ।
ਆਪਾਂ ਸਪੈਸ਼ਲ ਗੇਅਰ ਤਿਆਰ ਕਰਵਾਇਆ।
ਇਹਦਾ ਜੀ।
ਹਾਂਜੀ।
ਅੱਛਾ ਜੀ।
ਆਮ ਤੌਰ ਤੇ ਕਟਰ ਪੈਂਦੀ ਆ, ਆਪਣੇ ਗੇਅਰ ਨੂੰ ਕਟਰ ਨਹੀਂ ਪੈਣੀ।
ਹਾਂਜੀ ਜੀ। ਗੇਅਰ ਬਾਰੇ ਫਿਰ ਬਾਅਦ ਚ ਗੱਲ ਕਰ ਦਾਂਗੇ। ਫਿਰ ਬਈ ਇਹ ਅਲੱਗ ਕਿਵੇਂ ਹੋਊਗਾ? ਇਹ ਜਦੋਂ ਰੂਟਾਵੇਟਰ ਬਣਾਉਣਾ ਉਹ ਕਿਵੇਂ ਅਲੱਗ ਹੋਊਗਾ ਇਹ?
ਇਹਦਾ ਜੀ ਆਪਾਂ ਗੁੱਲਾ ਇਹ ਕੱਢ ਦੇਣਾ।
ਆਹ ਗੁੱਲ ਕੱਢਤਾ ਜੀ, ਆਹ ਕੱਢਤਾ ਜੀ।
ਹਾਂਜੀ, ਇੱਕ ਪਿੱਛੇ ਵਾਲਾ ਕੱਢਤਾ।
ਇੱਥੇ ਸਟੈਂਡ ਲੱਗ ਜਾਣਾ।
ਹਾਂਜੀ।
ਇਹ ਆਪਣਾ ਕੰਬਾਈਨ ਦੇ ਕਟਰਾਂ ਵਾਂਗੂ ਟੈਂਕੀ ਤੇ ਤਵੀਆਂ ਪਿੱਛੇ ਲੈ ਜਾਣੀਆਂ, ਰੋਟਾਵੇਟਰ ਬਾਹਰ ਆ ਜਾਣਾ।
ਪਿੱਛੇ ਰਹਿ ਜਾਣਗੀਆਂ ਤੇ ਰੂਟਾਵੇਟਰ ਅੱਗੇ ਆ ਜਾਣਾ, ਬਸ ਗੱਲ ਖਤਮ।
ਨਟ ਨਹੀਂ ਖੋਲ੍ਹਣਾ, ਗੁੱਲੇ ਕੱਢਣੇ ਆ, ਜਿਵੇਂ ਕੰਬਾਈਨ ਦਾ ਕਟਰ ਕੱਢ ਕੇ ਪਾਉਣੇ ਆ, ਓਨੇ ਟਾਈਮ ਦੇ ਵਿੱਚ ਅੱਡ ਹੋ ਜਾਣਾ ਨੇ।
ਹੂੰ। ਉਹ ਉਸ ਤੋਂ ਬਾਅਦ ਅਸੀਂ ਤੁਹਾਨੂੰ ਨਾ ਗੇਅਰ ਦਿਖਾਉਂਦੇ ਆ। ਇੱਕ ਚੀਜ਼ ਹੋਰ ਬਹੁਤ, ਮਤਲਬ ਪਿਛਲੀ ਵਾਰ ਆਪਾਂ ਨੂੰ ਕਮੈਂਟ ਵੀ ਆਏ, ਤੁਹਾਨੂੰ ਵੀ ਗੱਲ ਲੋਕਾਂ ਨੇ ਫੋਨ ਵੀ ਕੀਤੇ ਕਿ ਆਹ ਤੁਸੀਂ ਵੀਡੀਓ ਪਾਤੀ ਆ ਗਲਤ।
ਹਾਂਜੀ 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 ਹਾਂਜੀ
ਆਪਾਂ 855 ਪੁਰਾਣੇ ਮਗਰ ਬਿਨਾ ਮੋਡੀਫਾਈ ਟਰੈਕਟਰ ਮਗਰ ਇਹ ਸੁਪਰ ਸੀਡਰ ਵੱਡਾ ਚੱਲਦਾ ਦਿਖਾਤਾ।
ਹਾਂਜੀ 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 ਹਾਂਜੀ।
ਸ਼ਾਇਦ ਪਤਾ ਨਹੀਂ ਸੁਪਰ ਸੀਡਰ ਵੀ ਵੱਡਾ ਸੀ, ਪਤਾ ਨਹੀਂ 10 ਫੁੱਟ, 10 ਫੁੱਟ ਸੁਪਰ ਸੀਡਰ ਸੀ, ਉਦੋਂ ਚੱਕਿਆ ਜਾ ਨਹੀਂ ਸੀ ਰਿਹਾ ਤੇ ਚਲਾਇਆ ਜਾ ਰਿਹਾ ਸੀ ਤੇ ਉਹ ਡਰਾਈਵਰ ਵੀ ਉਤਰ ਗਿਆ ਸੀ।
10 ਫੁੱਟ ਦਾ ਸੀਗਾ ਜੀ। ਹਾਂਜੀ ਹਾਂਜੀ ਹਾਂਜੀ। ਚੱਕਿਆ ਨਹੀਂ ਜਾਂਦਾ ਜੀ। ਹਾਂਜੀ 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 ਹਾਂਜੀ।
ਉਹ ਕਹਿੰਦੇ ਲੋਕ ਕਹਿੰਦੇ ਗੱਲ ਹੀ ਗਲਤ ਹੈ, ਇਹ ਕਿਉਂ ਸਹੀ ਹੈ, ਕਾਹਤੋਂ ਚਲਾਉਂਦਾ ਸੀ ਉਹ?
ਬਿਲਕੁਲ ਜੀ। ਇਹਨਾਂ ਦੇ ਨਾ ਆਪਣੀ ਡਿਜ਼ਾਈਨਿੰਗ, ਰੂਟਰ ਦਾ ਡਾਇਆ, ਬਾਡੀ ਦਾ ਸਾਈਜ਼, ਪਿਛਲੇ ਰੂਲਰ ਦਾ ਜਿਹੜਾ ਵਿਚਾਲੇ ਹੁੰਦਾ ਉਹਦਾ ਸਾਈਜ਼, ਇਹ ਜ਼ਿਆਦਾਤਰ ਮੈਟਰ ਹੀ ਇਹ ਰੱਖਦੇ ਆ।
ਜੀ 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 ਜੀ
ਬਲੇਡਾਂ ਨੂੰ ਘੁਮਾਉਣ ਲੱਗਿਆ ਟਰੈਕਟਰ ਕਦੇ ਨਹੀਂ ਦਬਦੇ।
ਜੀ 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 ਜੀ।
ਦਬਦੇ ਉਦੋਂ ਆ ਜਦੋਂ ਬਲੇਡ ਤੇ ਬਾਡੀ ਵਿੱਚ ਮਿੱਟੀ ਚੋਕ ਹੁੰਦੀ ਆ,
ਵਿੱਚੇ ਹੀ ਮਾਲ ਘੁੱਕੀ ਜਾਂਦਾ।
ਘੁੰਮ ਕੇ ਪਿਛਲਾ ਅੱਗੇ ਆਈ ਜਾਂਦਾ ਹੈ, ਵਾਰ-ਵਾਰ ਸੁੱਟੀ ਜਾਂਦਾ ਹੈ, ਉੱਤੇ ਫਿਰ ਆਈ ਜਾਂਦਾ ਹੈ ਘੁੰਮ ਘੁੰਮ ਕੇ।
ਜੀ
ਪਹਿਲਾਂ ਪਰਾਲੀ ਪਈ ਆ, ਮਿੱਟੀ ਤੇ ਪਰਾਲੀ ਰਲ ਕੇ ਅੱਗੇ ਫਿਰ ਆ ਜਾਂਦੀ ਏ।
ਜੀ
ਰਲੀ ਮਿੱਟੀ ਪਰਾਲੀ ਦੇ ਵਿੱਚ ਜਦੋਂ ਬਲੇਡ ਚੱਲਦੇ ਆ ਤਾਂ ਉਹਨਾਂ ਤੋਂ ਦਬਿਆ ਨਹੀਂ ਜਾਂਦਾ, ਭਾਰੇ ਹੁੰਦੇ ਨੇ।
ਜੀ ਜੀ ਜੀ
ਇਹ ਹੁਣ ਆਪਣਾ ਜਿਹੜਾ 8 ਫੁੱਟ 12 ਕੁਇੰਟਲ ਤੋਂ ਉੱਪਰ ਏ ਤੇ 9 ਫੁੱਟ 13 ਤੋਂ ਉੱਪਰ ਏ।
ਜੀ ਜੀ ਜੀ।
ਹੁਣ ਇੰਨਾ ਵਜਨ ਉੱਠਣਾ ਤਾਂ ਹੈ ਨਹੀਂ, ਸਿੱਧਾ ਫਿਰ ਲੋਡ ਹੀ ਪੈਣਾ। ਤੇ ਜੇ ਆਪਣੀ ਜਿਹੜੀ ਬਲੇਡ ਦੀ ਟੈਕਨੀਕ ਇਸ ਸੈਂਟਰ ਤੋਂ, ਇਹ ਸੈਂਟਰ ਦਾ ਸਾਈਜ਼ ਉੱਚਾ ਨੀਵਾਂ ਕਿੱਥੇ ਰੱਖਣਾ, ਸਾਰਾ ਕੰਮ ਹੀ ਜਾਂਦਾ।
ਹਾਂ ਜੀ ਜੀ। ਹੂੰ। ਤੇ ਜੀ ਜੀ
ਜਿਵੇਂ ਹੁਣ ਆਪਣੇ ਗੈਪ ਡਰਮ ਆ ਤੂੜੀ ਰੀਪਰ ਦਾ, ਹਲਕੀ ਜਿਹੀ ਪੱਤੀ ਘਸ ਜਾਂਦੀ ਤੇ ਗਾਲਾ ਕਰਨ ਲੱਗ ਪੈਂਦੀ, ਸਾਰਾ ਮਾਲ ਬਾਹਰ ਸੁੱਟੀ ਆਉਂਦੀ।
ਜੀ। ਹੂੰ। ਜੀ ਜੀ।
ਹਲਕੀ ਜਿਹੀ ਪੱਤੀ ਲਾ ਲਓ, ਮਾਲ ਹੀ ਬਾਹਰ ਨਹੀਂ ਆਉਂਦਾ, ਹੈ ਤਾਂ ਕੁਝ ਵੀ ਨਹੀਂ।
ਹੂੰ। ਆ ਦੇਖੋ, ਇਹਦੇ ਨਾ ਤੁਸੀਂ ਇੱਥੇ ਖੜ ਕੇ ਦੇਖੋਗੇ ਤਾਂ ਇਹਦੇ ਪੱਤੀਆਂ ਬਾਹਰ ਦਿਸਦੀਆਂ, ਮਤਲਬ ਇਹਨੂੰ ਸੁਪਰ ਸੀਡਰ ਨੂੰ ਆਪਾਂ ਲੰਬਾਈ 'ਚ ਛੋਟਾ ਕਰ ਲਿਆ।
ਉਵੇਂ ਇਹਦਾ ਛੋਟਾ ਕਰਤਾ, ਛੋਟੇ ਨਾਲ ਆਪਣੀ ਇੱਕ ਤਾਂ ਟਰੈਕਟਰ ਦੀ ਲਿਫਟ ਤੇ ਜ਼ੋਰ ਨਹੀਂ ਆਇਆ, ਕੰਮ ਉਹੀ ਕਰ ਰਹੇ ਆ।
ਹੂੰ। ਜੀ ਜੀ
ਇੱਕ ਜਿਹੜੀ ਆਪਣੀ ਪਾਈਪ ਆ ਦੇਖੋ, ਇੱਥੋਂ ਪਾਈਪ ਦੀ ਸਿਧਾਈ ਕਿੰਨੀ ਜ਼ਿਆਦਾ, ਆਮ ਤੌਰ ਤੇ ਇੱਥੇ ਝੋਲੀ ਪੈ ਜਾਂਦੀ, ਡੀਏਪੀ ਪਾਊਡਰ ਜਿਹਾ ਬਣ ਕੇ ਜੰਮਣ ਲੱਗ ਜਾਂਦੀ, ਰਾਤ ਨੂੰ ਠੰਡਾ ਟਾਈਮ ਹੁੰਦਾ ਉਹ ਪਾਊਡਰ ਜਿਹਾ ਹੁੰਦਾ ਉਹ ਜੰਮ ਜਾਂਦਾ।
ਜੀ। ਹੂੰ, ਸਿੱਧੀ ਹੋ ਗਈ ਜੀ। ਤੇ ਉਹ ਪੁਰ ਮੌਕੇ ਦਾ ਜੀ, ਰਾਤ ਨੂੰ ਖਾਸ ਤੌਰ ਤੇ।
ਇਹ ਸਿਧਾਈ ਹੋ ਗਈ, ਛੋਟਾ ਹੋਣ ਕਰਕੇ ਤਵੀ ਨੇੜੇ ਆ ਗਈ।
ਹੂੰ ਜੀ, ਨੇੜੇ ਆ ਗਿਆ। ਤੇ ਆ ਆ ਆ ਗਿਆ ਜੀ ਤੁਹਾਡਾ ਗੇਅਰ।
ਹਾਂਜੀ, ਇਹ ਗੇਅਰ ਦੇ ਨਾ ਆਪਣਾ ਜਿਵੇਂ ਇਹਦੇ ਅੰਦਰ ਸਪਲੈਨਾਂ ਨੇ,
ਜੀ
ਸਾਈਡ ਤੇ ਕੰਨ ਬਣਾਤੇ, ਬਾਡੀ ਨੂੰ ਇੱਥੇ ਫੜਿਆ ਜਾਣਾ।
ਜੀ ਜੀ
ਜ਼ਿਆਦਾ ਤੌਰ ਤੇ ਇੱਥੇ ਆਪਣਾ ਗੇਅਰ ਲਾ ਆਉਂਦੇ, ਇੱਥੋਂ ਹੀ ਚੈਨ ਟਾਈਟ ਹੁੰਦੀ ਐਵੇਂ।
ਜੀ ਜੀ।
ਉਹ ਜਦੋਂ ਚੈਨ ਟਾਈਟ ਹੁੰਦੀ ਹੈ ਥੋੜ੍ਹਾ ਜਿਹਾ ਫਰੜਾ ਪੈ ਜਾਂਦਾ, ਫਿਰ ਉਹ ਚੈਨ ਉਤਰਨ ਲੱਗ ਪੈਂਦੀ ਸੀ।
ਹੂੰ, ਮੈਂ ਸਮਝ ਗਿਆ।
ਆਪਾਂ ਇਹਨੂੰ ਇੱਥੋਂ ਫੜ ਲਿਆ ਬਾਡੀ ਦੇ ਨਾਲ ਤੇ ਕੱਟ ਨਹੀਂ ਹੈਗੀ, ਜਿਵੇਂ ਆਪਾਂ ਪੀਟੀਓ ਪਾਉਣੇ ਆ, ਸਪਲੈਨਾ ਵਾਂਗੂ ਇਹਨੇ ਚੜ ਜਾਣਾ।
ਜੀ ਜੀ। ਹੂੰ
ਇਹਦੀ ਮਨਿਆਦ ਆ ਜਿਹੜੀ ਬਹੁਤ ਜ਼ਿਆਦਾ ਆ, ਆਪਾਂ 3 ਸਾਲ ਤੋਂ ਇਹ ਲਾ ਰਹੇ ਆ, ਕਿਸੇ ਵੀ ਵਿੱਚ ਲਾਂਭਾ ਨਹੀਂ ਆ ਜਾਂਦਾ।
ਜੀ। ਵਾਹ ਵਾਹ ਵਾਹ।
ਤੇ ਆਪਣਾ ਸੁਪਰ ਸੀਡਰ ਲੈਣ ਵਾਸਤੇ ਕਿੰਨਾ ਚਿਰ ਪਹਿਲਾਂ ਆਪਾਂ ਨੂੰ ਸੰਪਰਕ ਕਰੇ ਬੰਦਾ?
ਘੱਟੋ ਘੱਟ 20 ਦਿਨ ਜੀ।
20 ਦਿਨ ਪਹਿਲਾਂ ਸੰਪਰਕ।
20 ਦਿਨ ਤੋਂ ਮਹੀਨਾ।
ਨੰਬਰ ਤੁਸੀਂ ਨੋਟ ਕਰੋ ਯਾਰ, ਬੰਦਾ ਇੰਜੀਨੀਅਰ ਆ, ਜ਼ਿਮੀਂਦਾਰ ਇੰਜੀਨੀਅਰ ਬੰਦਾ। ਇਸ ਬੰਦੇ ਦਾ ਇੱਕ ਚੈਲੰਜ ਆ ਕਿ ਤੁਹਾਨੂੰ ਖੇਤੀਬਾੜੀ ਕਰਦਿਆਂ ਨੂੰ ਕਿਸੇ ਵੀ ਤਰ੍ਹਾਂ ਦੀ ਪ੍ਰੋਬਲਮ ਆ ਰਹੀ ਹੈ ਨਾ, ਕਿਸੇ ਵੀ ਤਰ੍ਹਾਂ ਦੀ ਪ੍ਰੋਬਲਮ ਆ ਰਹੀ ਹੈ, ਇਹ ਬੰਦਾ ਉਸੇ ਤਰ੍ਹਾਂ ਦੀ ਮਸ਼ੀਨ ਬਣਾ ਦਿੰਦਾ। ਨੰਬਰ ਨੋਟ ਕਰ ਲਓ, ਬਾਹਲਾ ਕੰਮ ਦਾ ਬੰਦਾ ਤੁਹਾਡੇ।